ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਜਿਹੜੀ ਵੀਡੀਓ ਹੁਣ ਤੁਸੀਂ ਦੇਖਣੀ ਸ਼ੁਰੂ ਕੀਤੀ ਹੈ, ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ ਇਹਨੂੰ ਬਣਾਉਣ ਦੇ ਪਿੱਛੇ। ਮੈਨੂੰ ਮੇਰੇ ਇੱਕ ਰਿਸ਼ਤੇਦਾਰ ਦਾ ਫੋਨ ਆਉਂਦਾ ਹੈ। ਉਹ ਕਹਿੰਦਾ ਮੇਰਾ ਬੇਟਾ ਅਮਰੀਕਾ ਗਿਆ ਸੀ, ਗਿਆ ਤਾਂ ਉਹ ਸਟੱਡੀ ਵੀਜ਼ੇ ਤੇ ਸੀ, ਪਰ ਉਹਦਾ ਵੀਜ਼ਾ ਜਦੋਂ ਸਟੱਡੀ ਖਤਮ ਹੋ ਗਈ ਉਹ ਆਇਆ ਨਹੀਂ ਤੇ ਉਹ ਉੱਥੇ ਹੀ ਰਹਿ ਗਿਆ, ਉਹਨੇ ਅਸਾਈਲਮ ਦਾ ਕੇਸ ਲਾਤਾ। ਤੇ ਕੀ ਹੁਣ ਉਹਨੂੰ ਵੀ ਬਾਹਰ ਭੇਜ ਦਿੱਤਾ ਜਾਊਗਾ ਜਬਰੀ ਇੰਡੀਆ, ਜਿਵੇਂ ਅੱਜ ਅੰਮ੍ਰਿਤਸਰ ਜਹਾਜ਼ ਆ ਰਹੇ ਨੇ ਉਹ ਵੀ ਜਹਾਜ਼ ਚੜ੍ਹਾ ਦਿੱਤਾ ਜਾਊ? ਉਸਨੇ ਇਹ ਸਵਾਲ ਕੀਤਾ। ਮੇਰੇ ਮਨ 'ਚ ਆਇਆ, ਉਹਨੂੰ ਤਾਂ ਮੈਂ ਜਵਾਬ ਦਿੱਤਾ, ਮੈਂ ਕਿਹਾ ਜੇ ਅਜੇ ਤੱਕ ਫੈਸਲਾ ਨਹੀਂ ਹੋਇਆ ਫਿਰ ਉਹਨੂੰ ਕੋਈ ਖਤਰਾ ਨਹੀਂ, ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਨਾ ਉਨਾ ਚਿਰ ਕੋਈ ਖਤਰਾ ਨਹੀਂ। ਤੇ ਨਾਲ ਫਿਰ ਮੈਂ ਉਹਨੂੰ ਕਿਹਾ ਕਿ ਤੂੰ ਚੰਗਾ ਕੀਤਾ ਮੈਨੂੰ ਇੱਕ ਗੱਲ ਯਾਦ ਕਰਾਤੀ ਕਿ ਜਿਹੜੇ ਲੋਕ ਹੁਣ ਸਾਡੇ ਉੱਧਰ ਗਏ ਹੋਏ ਨੇ ਤਾਂ ਉਹਨਾਂ ਦੇ ਮਨਾਂ 'ਚ, ਉਹਨਾਂ ਦੇ ਪੇਰੈਂਟਸ ਦੇ ਮਨਾਂ 'ਚ, ਉਹਨਾਂ ਦੇ ਰਿਸ਼ਤੇਦਾਰਾਂ ਦੇ, ਭੈਣ ਭਰਾਵਾਂ ਦੇ, ਮਾਪਿਆਂ ਦੇ ਮਨਾਂ 'ਚ ਹੈ ਕਿਤੇ ਸਾਡਾ ਮੁੰਡਾ ਤਾਂ ਨਹੀਂ ਜਹਾਜ਼ ਚੜ੍ਹਾ ਦੇਣਗੇ। ਜਿਵੇਂ ਹੁਣ ਤਿੰਨ ਜਹਾਜ਼ ਦੇਖੋ, ਪਹਿਲਾ ਪੰਜ ਫਰਵਰੀ ਨੂੰ ਆਇਆ ਇੱਕ ਸੌ ਪੰਜ, ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ, ਤੇ ਫੇਰ ਆਇਆ ਅੱਜ ਆ ਰਿਹਾ, ਜਦੋਂ ਮੈਂ ਤੁਹਾਡੇ ਨਾਲ ਇਹ ਵੀਡੀਓ ਬਣਾ ਰਿਹਾ ਨਾ, ਰਾਤ ਨੂੰ ਸਾਢੇ ਦਸ ਵਜੇ ਜਹਾਜ਼ ਨੇ ਆਉਣਾ, ਜਿਹਦੇ ਬਾਰੇ ਭਗਵੰਤ ਮਾਨ ਨੇ ਆਪਦੀ ਸਿਆਸਤ ਸ਼ੁਰੂ ਕੀਤੀ ਹੈ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਰਵਨੀਤ ਬਿੱਟੂ ਨੇ, ਦੋਨੇ ਇੱਕ ਦੂਜੇ ਦੇ ਖਿਲਾਫ ਬੋਲ ਰਹੇ ਨੇ। ਔਰ ਹਾਲਾਂਕਿ ਜਦੋਂ ਆਪਾਂ ਉਹਦੀ ਇਸ ਵਿਸ਼ੇ ਤੇ ਗੱਲ ਕਰਾਂਗੇ ਫਿਰ ਕਹਾਂਗੇ ਕਿ ਦੋਨੇ ਹੀ ਇਹ ਸਿਆਸਤ ਕਰ ਰਹੇ ਨੇ। ਕਿਸੇ ਨੇ ਵੀ ਪੰਜਾਬ ਦੇ ਲੋਕਾਂ ਦੀ ਜੇ ਬਾਂਹ ਫੜੀ ਹੁੰਦੀ ਨਾ ਤਾਂ ਫਿਰ ਹਾਲ ਇਹ ਨਹੀਂ ਹੋਣਾ ਸੀ ਜੋ ਅੱਜ ਕੱਲ੍ਹ ਹੋ ਰਿਹਾ। ਖੈਰ, ਮੈਂ ਅੱਜ ਜਿਹੜੀ ਵੀਡੀਓ ਬਣਾਈ ਮੈਂ ਉਹ ਤੇ ਆਉਣਾ, ਪਹਿਲਾਂ ਇਹ ਤੇ ਵੀ ਗੱਲ ਕਰ ਲਾਂਗੇ ਜੇ ਵਕਤ ਮਿਲਿਆ ਤਾਂ। ਹੁਣ ਗੱਲ ਇਹ ਹੈ ਕਿ ਕਿਹਨੂੰ ਖਤਰਾ ਹੈ ਉੱਥੇ, ਕਿਹਨੂੰ ਬਾਹਰ ਕੱਢਿਆ ਜਾ ਸਕਦਾ ਹੈ ਜਾਂ ਕਿਹਨੂੰ ਫੜ ਕੇ ਜਹਾਜ਼ਾਂ 'ਚ ਚੜ੍ਹਾਇਆ ਜਾ ਰਿਹਾ ਹੈ, ਇਹ ਗੱਲ ਜਿਹੜੀ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ। ਮਾਪੇ ਇਸ ਗੱਲ ਨੂੰ ਚਾਹੁੰਦੇ ਨੇ। ਦੇਖੋ, ਇਹਦੇ 'ਚ ਚਾਰ ਪੰਜ ਮੈਂ ਕੈਟਾਗਰੀਜ਼ ਬਣਾ ਸਕਦਾ ਜਿਨ੍ਹਾਂ ਨੂੰ ਖਤਰਾ ਹੈ, ਜਿਨ੍ਹਾਂ ਨੂੰ ਬਾਹਰ ਕੱਢਿਆ ਜਾ ਸਕਦਾ। ਇੱਕ ਤਾਂ ਜਿਹਦੇ 'ਚ ਮੈਂ ਜਿਹੜੇ ਟਰੈਵਲ ਏਜੰਟ ਆ ਨਾ, ਠੱਗੀ ਮਾਰੀ ਜਿਵੇਂ ਮਰਜ਼ੀ ਡੰਕੀ ਰੂਟ ਰਾਹੀਂ ਭੇਜਿਆ। ਹੁਣ ਜਿਹੜੇ ਡੰਕੀ ਰੂਟ ਹੁੰਦਾ ਨਾ, ਉਹਦੇ 'ਚ ਜਿਹੜਾ ਉਹ ਬਹੁਤ ਟਾਈਮ ਲੱਗ ਜਾਂਦਾ ਹੈ।
ਉੱਥੇ ਤਾਂ ਜਾਣ ਨੂੰ ਖਤਰਾ, ਮਸਾਂ ਜਾਂਦੇ ਨੇ, ਖਾਣ ਨੂੰ ਨਹੀਂ ਮਿਲਦਾ। ਉਹਨਾਂ ਉਹ ਦੁਨੀਆ ਨਾਲੋਂ ਕੱਟ ਜਾਂਦੇ ਨੇ। ਉਹਨਾਂ ਨੂੰ ਨਹੀਂ ਪਤਾ ਕਿ ਹੁਣ ਟਰੰਪ ਆ ਗਿਆ ਵੀਹ ਜਨਵਰੀ ਤੋਂ, ਉਸ ਦੇ ਉਹਦੀਆਂ ਨੀਤੀਆਂ ਕੀ ਨੇ। ਹੁਣ ਪਹਿਲਾਂ ਜਦੋਂ ਹੁੰਦਾ ਸੀ ਨਾ, ਉਹਨਾਂ ਦੇ ਦਿਮਾਗ 'ਚ ਤਾਂ ਉਹੀ ਹੈ ਕਿ ਜਦੋਂ ਅਸੀਂ ਮੈਕਸੀਕੋ ਦੀ ਕੰਧ ਟੱਪਾਂਗੇ, ਉੱਥੇ ਅਸੀਂ ਚਲੇ ਜਾਵਾਂਗੇ ਕੈਂਪ ਜਾਂ ਡਿਟੈਂਸ਼ਨ ਸੈਂਟਰ ਦੇ 'ਚ, ਜਾਂ ਅਸੀਂ ਸਰੈਂਡਰ ਕਰ ਦਾਂਗੇ ਪੁਲਿਸ ਕੋਲ, ਉਹਨਾਂ ਨੇ ਸਾਨੂੰ ਕੈਂਪ 'ਚ ਭੇਜ ਦੇਣਾ ਅਤੇ ਅਗਲੇ ਦਿਨ ਜਿਹੜੇ ਏਜੰਟਾਂ ਨੇ ਵਕੀਲ ਕੀਤਾ ਉਹਨੇ ਉਹਨਾਂ ਨੇ ਵਕੀਲਾਂ ਨੇ ਆ ਜਾਣਾ ਅਤੇ ਅਸੀਂ ਆਪਦਾ ਕੇਸ ਲਾ ਦੇਣਾ ਅਤੇ ਉਹ ਤੋਂ ਬਾਅਦ ਜ਼ਮਾਨਤ ਹੋ ਜਾਣੀ ਹੈ ਅਤੇ ਅਸੀਂ ਆਪਦਾ ਕੰਮ ਕਰਨ ਲੱਗ ਜਾਣਾ, ਜਿਵੇਂ ਪਹਿਲਾਂ ਹੁੰਦਾ ਰਿਹਾ। ਇਸੇ ਕਰਕੇ ਤਾਂ ਲੋਕ ਉੱਥੇ ਬਹੁਤ ਜਾਂਦੇ ਸੀ ਵੀ ਇੱਕ ਵਾਰੀ ਉੱਥੇ ਟੱਪ ਜਾਈਏ, ਉਹ ਤੋਂ ਬਾਅਦ ਚਾਰ ਪੰਜ ਸਾਲ ਕੇਸ ਚੱਲਦਾ ਅਤੇ ਉਦੋਂ ਜਦੋਂ ਕੇਸ ਚੱਲਣੇ ਸ਼ੁਰੂ ਹੋ ਜਾਂਦੇ, ਤੁਸੀਂ ਕੰਮ ਕਰ ਸਕਦੇ ਹੁੰਦੇ ਹੋ। ਤੋ ਇਹੀ ਤਰੀਕੇ ਨਾਲ ਉਹ ਜਾਂਦੇ ਸੀ। ਹੁਣ ਕਿਉਂਕਿ ਸਾਰਾ ਕੁਝ ਬਦਲ ਗਿਆ, ਹੁਣ ਇਸ ਤਰ੍ਹਾਂ ਨਾ ਤਾਂ ਤੁਸੀਂ ਵਕੀਲ ਕਰ ਸਕਦੇ, ਨਾ ਹੀ ਜਾਣ ਸਾਰ ਤੁਹਾਨੂੰ ਉਹ ਕੈਂਪ 'ਚ ਭੇਜਣ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਉਹ ਮੌਕਾ ਦੇ ਦੇਣਗੇ ਕੇਸ ਕਰਨ ਦਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕਰਨ ਦਾ, ਕੋਰਟ 'ਚ ਜਾਣ ਦਾ। ਉਹਨਾਂ ਨੇ ਫੜ ਕੇ ਤੁਹਾਨੂੰ ਬਾਹਰ ਕਰ ਦੇਣਾ। ਇਹੀ ਕਾਰਨ ਹੈ ਜਿਹੜੇ ਇੱਕ ਸੌ ਚਾਰ ਜਿਹੜੇ ਫੜੇ ਗਏ ਸੀ ਨਾ, ਆਏ ਸੀ ਜਿਹੜੇ ਜਬਰੀ ਪੰਜ ਫਰਵਰੀ ਨੂੰ ਅੰਮ੍ਰਿਤਸਰ ਦੀ ਧਰਤੀ 'ਤੇ, ਉਹਨਾਂ 'ਚ ਬਹੁਤ ਸਾਰੇ ਲੋਕ ਸੀ ਜਿਹੜੇ ਹੁਣੀ ਗਏ ਸੀ। ਉਹਦਾ ਮਤਲਬ ਕਿ ਉਹਨਾਂ ਨੇ ਹਾਲੇ ਕੇਸ ਨਹੀਂ ਲਾਇਆ ਸੀ, ਅਸਾਈਲਮ ਨਹੀਂ ਲਾਈ ਹੋਈ ਸੀ, ਇਸ ਕਾਰਨ ਜਾਂ ਕੋਈ ਵੀ ਹੋਰ ਜਿਹੜਾ ਉਹਨਾਂ ਨੇ ਕੇਸ ਰਿਸ਼ਤੇਦਾਰ ਦਾ ਜਿਹੜਾ ਵੀ ਤਰੀਕਾ ਉਹਨਾਂ ਨੇ ਵਕੀਲ ਨੇ ਦੱਸਿਆ ਸੀ ਉਹ ਨਹੀਂ ਕੀਤਾ ਸੀ ਫਾਲੋ, ਅਤੇ ਉਹਨਾਂ ਨੂੰ ਭੇਜਤਾ ਵਾਪਸ। ਤੋ ਇੱਕ ਤਾਂ ਇਹ ਹੁਣ ਮੈਂ ਕਿਉਂ ਕਿਹਾ ਕਿ ਏਜੰਟ ਥੋੜ੍ਹੀ ਜਿਹੀ ਕਿਰਪਾ ਕਰਨ, ਬਥੇਰਾ ਪੈਸਾ ਕਮਾ ਲਿਆ, ਉਹਨਾਂ ਨੂੰ ਕਹਿ ਦੇਣ ਕਿ ਇਸ ਤਰ੍ਹਾਂ ਨਹੀਂ ਹੈ, ਜ਼ਿਆਦਾ ਆ ਜਾਣ ਜਾਂ ਉੱਥੇ ਜੇ ਉਹ ਕਹਿਣਗੇ ਵੀ ਜਾਣਗੇ ਸਿੱਧੇ ਸਰੈਂਡਰ ਕਰਨਗੇ ਤੇ ਫਿਰ ਉਹਨਾਂ ਨੂੰ ਫੜ ਕੇ ਬਾਹਰ ਹੋਏਗਾ ਹੀ ਹੋਏਗਾ। ਇਸ ਕਰਕੇ ਇਹ ਕੈਟਾਗਰੀ ਦਾ ਵਾਲੇ ਜਦੋਂ ਕਹਿੰਦੇ ਨੇ ਹੁਣੀ ਗਿਆ ਸੀ ਜੀ, ਇੰਨਾ ਪੈਸਾ ਲਾਇਆ ਸੀ, ਉਹਦੇ ਵਿੱਚ ਇਹ ਨਹੀਂ। ਇਹਦੇ 'ਚ ਇੱਕ ਹੋਰ ਗੱਲ ਵੀ ਹੈ, ਕਿਉਂਕਿ ਕੇਸ ਇੰਨੇ ਹੋ ਗਏ, ਆਪਾਂ ਇਹ ਨਾ ਸੋਚੀਏ ਕਿ ਪੰਜਾਬ ਤੋਂ ਗਏ ਨੇ ਜਾਂ ਹਰਿਆਣਾ ਦੇ ਨੇ ਜਾਂ ਗੁਜਰਾਤ ਦੇ ਨੇ। ਉਹ ਭਾਈ ਇਹ ਸਾਡਾ ਤਾਂ ਤੀਜਾ ਨੰਬਰ ਹੈ। ਮੈਕਸੀਕੋ ਵਾਲੇ ਸਾਡੇ ਨਾਲੋਂ ਕਿਤੇ ਜ਼ਿਆਦਾ ਨੇ, ਲੱਖਾਂ ਦੀ ਲੱਖਾਂ ਦੀ ਗਿਣਤੀ ਤਾਂ ਅਸੀਂ ਵੀ ਹਾਂ, ਉਹ ਤਾਂ ਸਾਢੇ ਅੱਠ ਲੱਖ ਤੋਂ ਉੱਤੇ ਨੇ। ਕੇਸ ਤਾਂ ਇੰਨੇ ਚੱਲ ਰਹੇ ਨੇ ਉੱਥੇ ਅਤੇ ਕੋਰਟਾਂ ਹੈਂਗ ਹੋ ਗਈਆਂ ਉੱਥੇ, ਕੋਰਟਾਂ ਦਾ ਕੰਮ ਨਹੀਂ ਹੋ ਰਿਹਾ। ਅਤੇ ਇਸੇ ਕਰਕੇ ਕੇਸ ਚਾਰ ਚਾਰ ਸਾਲ, ਪੰਜ ਪੰਜ ਸਾਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਫੈਸਲਾ ਨਹੀਂ ਹੁੰਦਾ। ਓਨੇ ਚਿਰ ਨੂੰ ਲੋਕ ਆਪਦਾ ਉੱਥੇ ਪੈਸਾ ਵੀ ਕਮਾਉਂਦੇ ਨੇ, ਕੰਮ ਵੀ ਕਰਦੇ ਨੇ, ਕੋਈ ਵਿਆਹ ਕਰਾ ਲੈਂਦਾ, ਕੋਈ ਜੁਗਾੜ ਬਣਾ ਲੈਂਦਾ। ਅਤੇ ਇਹ ਤਰੀਕੇ ਬਹੁਤ ਪੁਰਾਣੇ ਚੱਲਦੇ ਆ ਰਹੇ ਨੇ। ਹੁਣ ਕੀ ਕੀਤਾ? ਹੁਣ ਕਿਉਂਕਿ ਕੋਰਟਾਂ 'ਚ ਕੇਸ ਜ਼ਿਆਦਾ ਹੋ ਗਿਆ, ਹੁਣ ਇਹ ਕਹਿੰਦੇ ਵੀ ਐਂ ਕਰੋ, ਸਾਰੇ ਕੋਰਟਾਂ 'ਚ ਨਾ ਜਾਓ, ਦੋ ਸਾਲ ਤੱਕ ਜਿਹਨੂੰ ਹਾਲੇ ਦੋ ਸਾਲ ਨਹੀਂ ਹੋਏ, ਤਾਜ਼ੇ ਨੇ ਕੇਸ ਦੋ ਸਾਲ ਤੱਕ ਦੇ, ਉਹ ਤਾਂ ਇਮੀਗ੍ਰੇਸ਼ਨ ਵਾਲੇ ਫੈਸਲੇ ਕਰ ਲੈਣ, ਉਹ ਦੇਖ ਲੈਣ। ਉਹ ਇਸ ਤਰ੍ਹਾਂ ਦਾ ਵੀ ਕੰਮ ਹੋ ਗਿਆ। ਹੁਣ ਇੱਕ ਤਾਂ ਇਹ ਮੇਰਾ ਖਿਆਲ ਹੈ ਤੁਹਾਨੂੰ ਸਮਝ ਆ ਗਈ ਹੋਊ, ਜਿਹੜੇ ਹੁਣੇ ਜਾ ਰਹੇ ਨੇ ਤੇ ਜਿਨ੍ਹਾਂ ਦਾ ਅਸਾਈਲਮ ਕੇਸ ਲੱਗ ਗਿਆ ਜਾਂ ਨਹੀਂ ਲੱਗਿਆ, ਉਹਨਾਂ ਨੂੰ ਖਤਰਾ ਹੈ। ਜਿਨ੍ਹਾਂ ਨੂੰ ਲੱਗ ਗਿਆ ਉਹਨਾਂ ਨੂੰ ਖਤਰਾ ਨਹੀਂ, ਜੇ ਉਹਨਾਂ ਨੂੰ ਵਰਕ ਪਰਮਿਟ ਮਿਲ ਗਿਆ, ਜਿੰਨਾ ਚਿਰ ਉਹਨਾਂ ਦਾ ਫੈਸਲਾ ਨਹੀਂ ਹੁੰਦਾ। ਫਿਰ ਦੂਜਾ ਹੈ ਕਿ ਜਿਨ੍ਹਾਂ ਦਾ ਕੇਸ ਡਿਨਾਈ ਹੋ ਗਿਆ, ਮਤਲਬ ਉਹ ਆਏ ਬਿਲਕੁਲ ਉਸੇ ਤਰੀਕੇ ਨਾਲ ਡੌਂਕੀ ਲਾ ਕੇ ਆਏ ਜਾਂ ਕੋਈ ਵੀ ਤਰੀਕੇ ਨਾਲ ਆਏ, ਚਾਹੇ ਪੜ੍ਹਨ ਦੇ ਬਹਾਨੇ ਨਾਲ ਆਏ, ਟੂਰਿਸਟ ਵੀਜ਼ੇ 'ਤੇ ਆਏ, ਉਹ ਤੋਂ ਬਾਅਦ ਉਹਨਾਂ ਨੇ ਆ ਕੇ ਅਸਾਈਲਮ ਦਾ ਕੇਸ ਲਾਤਾ ਤੇ ਕੇਸ ਹੋ ਗਿਆ ਡਿਨਾਈ ਤੇ ਉਹਨਾਂ ਨੂੰ ਡਿਪੋਰਟੇਸ਼ਨ ਦਾ ਆ ਗਿਆ ਵੀ ਤੁਹਾਨੂੰ ਵਾਪਸ ਭੇਜਣਾ ਹੈ, ਡਿਪੋਰਟ ਕਰਨਾ ਹੈ। ਹੁਣ ਡਿਪੋਰਟੇਸ਼ਨ ਲਾਤੀ, ਲੇਕਿਨ ਉਹ ਭੱਜ ਲਏ, ਉਹ ਕਹਿੰਦੇ ਵੀ ਨਹੀਂ ਅਸੀਂ ਨਹੀਂ ਜਾਣਾ। ਬਹੁਤ ਸਾਰੇ ਲੋਕ ਨਹੀਂ ਜਾਣਾ ਚਾਹੁੰਦੇ। ਜੇ ਚਾਰ ਦੇਖੋ, ਉਹਨਾਂ ਨੇ ਬਹੁਤ ਸਾਰੇ ਲੋਕਾਂ ਨੇ ਪੈਸੇ ਕਮਾ ਲਏ, ਕਈ ਨੇ ਘਰ ਬਣਾ ਲਏ, ਕਈਆਂ ਦੇ ਬੈਂਕਾਂ 'ਚ ਬੜਾ ਪੈਸਾ ਪਿਆ, ਬੜਾ ਕੁਛ ਹੋ ਜਾਂਦਾ ਉੱਥੇ। ਬੰਦਾ ਇੰਨਾ ਮਿਹਨਤ ਕਰਦੇ ਨੇ, ਜਦੋਂ ਜਾਂਦੇ ਨੇ ਇਸ ਤਰੀਕੇ ਨਾਲ, ਉਹ ਜਿਹੜੇ ਏਜੰਟਾਂ ਨੂੰ ਪੈਸੇ ਦਿੱਤਾ ਹੁੰਦਾ ਉਹ ਵੀ ਤਾਂ ਕੱਢਣਾ ਹੁੰਦਾ, ਤੇ ਉਹ ਫਿਰ ਲੁਕ ਛਿਪ ਜਾਂਦੇ ਨੇ, ਸਟੇਟਸ ਉਹਨਾਂ ਦਾ ਕੋਈ ਨਹੀਂ ਹੁੰਦਾ, ਅਸਾਈਲਮ ਡਿਨਾਈ ਹੋ ਚੁੱਕੀ ਹੁੰਦੀ ਹੈ, ਉਹਨਾਂ ਨੂੰ ਫਿਰ ਫੜਿਆ ਜਾਂਦਾ। ਜਦੋਂ ਉਹਨਾਂ ਨੂੰ ਫੜ ਲੈਂਦੇ ਨੇ ਫਿਰ ਉਹਨਾਂ ਨੂੰ ਡੀਪੋਰਟ ਕਰ ਦਿੰਦੇ ਨੇ, ਉਹਨਾਂ ਨੂੰ ਜ਼ਿਆਦਾ ਖਤਰਾ ਹੈ। ਮੈਂ ਅੱਜ ਜਿਹੜੀ ਗੱਲ ਕਰ ਰਿਹਾ, ਮੈਂ ਫਿਰ ਯਾਦ ਕਰਾ ਦਾਂ ਕਿ ਅਮਰੀਕਾ ਦੇ ਵਿੱਚ ਕਿਹੜੇ ਬੰਦਿਆਂ ਨੂੰ ਵਾਪਸ ਭੇਜਿਆ ਜਾ ਸਕਦਾ ਹੈ ਜਿਨ੍ਹਾਂ ਨੂੰ ਖਤਰਾ ਹੈ। ਹੁਣ ਮੈਂ ਤੁਹਾਨੂੰ ਦੋ ਕੈਟਾਗਰੀ ਦੱਸਦੀ ਹਾਂ। ਇੱਕ ਤਾਂ ਜਿਹੜੇ ਹਾਲੇ ਤਾਜ਼ੇ ਗਏ ਨੇ, ਜਿਨ੍ਹਾਂ ਨੇ ਕੋਈ ਕੇਸ ਨਹੀਂ ਲਾਇਆ, ਕੋਈ ਵਕੀਲ ਨਹੀਂ ਉਹਨਾਂ ਦਾ ਆਇਆ, ਜੇ ਆਇਆ ਵੀ ਤਾਂ ਕੇਸ ਨਹੀਂ ਲੱਗਿਆ, ਉਹਨਾਂ ਨੂੰ ਫੜ ਕੇ ਬਾਹਰ ਭੇਜ ਰਿਹਾ ਟਰੰਪ। ਦੂਜੇ ਉਹ ਜਿਨ੍ਹਾਂ ਨੇ ਅਸਾਈਲਮ ਲਾਤੀ ਸੀ ਕਿਸੇ ਟਾਈਮ, ਲੇਕਿਨ ਉਹਨਾਂ ਦੀ ਅਸਾਈਲਮ ਡਿਨਾਈ ਹੋ ਗਈ, ਰਿਫਿਊਜ਼ ਹੋ ਗਈ ਤੇ ਉਹ ਵੈਸੇ ਹੀ ਫਿਰ ਰਹੇ ਨੇ ਬਿਨਾਂ ਕਿਸੇ ਸਟੇਟਸ ਤੋਂ, ਉਹਨਾਂ 'ਤੇ ਖਤਰਾ, ਉਹ ਫੜੇ ਜਾਣਗੇ। ਤੇ ਇਹ ਵੀ ਹੈ, ਦੇਖੋ ਗੱਲ ਇਹ ਨਹੀਂ ਹੈ ਜੇ ਤੁਸੀਂ ਕੈਂਪ 'ਚੋਂ ਆ ਗਏ, ਕੈਂਪ 'ਚ ਵੀ ਹੋ ਤੁਸੀਂ, ਅਸਾਈਲਮ ਦਾ ਕੇਸ ਜਿਹੜਾ ਲੱਗਿਆ ਹੋਇਆ, ਤਾਂ ਵੀ ਤੁਹਾਨੂੰ ਓਨਾ ਖਤਰਾ ਨਹੀਂ ਹੈ, ਕਿਉਂਕਿ ਜਿੰਨਾ ਚਿਰ ਤੁਹਾਡਾ ਫੈਸਲਾ ਨਹੀਂ ਹੁੰਦਾ ਓਨਾ ਚਿਰ ਨਹੀਂ ਤੁਹਾਨੂੰ ਜਿਹੜਾ ਕੀਤੇ। ਹੁਣ ਇੱਕ ਕੈਟਾਗਰੀ ਹੋਰ ਹੈ, ਉਹ ਵੀ ਸੁਣ ਲਓ। ਉਹ ਕਿਹੜੀ ਕਿਹੜੇ? ਤੀਜੀ ਕੈਟਾਗਰੀ, ਜਿਨ੍ਹਾਂ ਨੇ ਕੋਈ ਅਸਾਈਲਮ ਅਪਲਾਈ ਨਹੀਂ ਕੀਤੀ, ਮਤਲਬ ਉਹ ਕਿਸੇ ਤਰੀਕੇ ਨਾਲ ਅਮਰੀਕਾ ਪਹੁੰਚ ਗਏ, ਅਮਰੀਕਾ ਪਹੁੰਚਣ ਤੋਂ ਬਾਅਦ ਉਹਨਾਂ ਨੇ ਕੰਮ ਸ਼ੁਰੂ ਕਰਤਾ, ਚੋਰੀ ਛਿਪੇ ਰਹਿਣ ਲੱਗ ਗਏ, ਲੇਕਿਨ ਉਹਨਾਂ ਦਾ ਸਟੇਟਸ ਉਹਨਾਂ ਦਾ ਵੀ ਕੋਈ ਨਹੀਂ, ਉਹਨਾਂ ਨੇ ਕੰਮ ਵਕੀਲ ਨਹੀਂ ਕੀਤਾ, ਕੋਈ ਵਕੀਲ ਜੋਗੇ ਪੈਸੇ ਨਹੀਂ ਹੋਣੇ, ਜਾਂ ਉਹਨਾਂ ਦੇ ਕੋਲ ਕੋਈ ਇਸ ਤਰ੍ਹਾਂ ਦਾ ਅਸਾਈਲਮ ਲਾਉਣ ਦਾ ਕੋਈ ਤਰੀਕਾ ਹੀ ਨਹੀਂ, ਜਾਂ ਹੁਣ ਵੀ ਮੈਂ ਸਿੱਧ ਕਿਵੇਂ ਕਰੂੰ? ਤੋ ਇਸ ਕਰਕੇ ਉਹ ਆ ਗਏ। ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਨੇ ਜਿਹੜੇ ਟੂਰਿਸਟ ਵੀਜ਼ੇ 'ਤੇ ਗਏ ਅਤੇ ਅਮਰੀਕਾ 'ਚ ਘੁੰਮ ਰਹੇ ਨੇ, ਉਹਨਾਂ ਦੀ ਵੱਡੀ ਗਿਣਤੀ 'ਚ ਲੋਕ ਜਿਨ੍ਹਾਂ ਦਾ ਕੋਈ ਸਟੇ, ਤਾਂ ਹੀ ਤਾਂ ਰੌਲਾ ਪਿਆ ਕਿ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ, ਜ਼ਰੂਰੀ ਨਹੀਂ ਉਹਨਾਂ ਨੂੰ ਪਤਾ ਹੋਵੇ ਕਿੰਨੀ ਗਿਣਤੀ ਹੈ, ਗਿਣਤੀ ਨਹੀਂ ਪਤਾ, ਮਤਲਬ ਕਰੋੜਾਂ 'ਚ ਹੋਣਗੇ ਅਮਰੀਕਾ 'ਚ ਜਿਹੜੇ ਇਹੋ ਜਿਹੇ ਘੁੰਮ ਰਹੇ ਨੇ, ਅਤੇ ਉਹ ਸਾਰੇ ਕੰਟਰੀ 'ਚ ਹੁੰਦੇ ਨੇ। ਤੁਸੀਂ ਦੇਖਿਆ ਉਹ ਫਿਲਮਾਂ 'ਚ ਜਦੋਂ ਪੁਲਿਸ ਛਾਪਾ ਮਾਰਦੀ ਹੈ ਭੱਜ ਜਾਂਦੇ ਨੇ, ਇੱਥੇ ਵੀ ਤਾਂ ਅਸੀਂ ਛਾਪੇ ਦੀਆਂ ਖਬਰਾਂ ਆਈਆਂ ਸੀ। ਉਹ ਛਾਪੇ ਵਾਲੇ ਇਹ ਹੁੰਦੇ ਨੇ ਕਿ ਜਿਨ੍ਹਾਂ ਦਾ ਕੋਈ ਸਟੇਟਸ ਨਹੀਂ ਹੁੰਦਾ, ਅਸਾਈਲਮ ਉਹਨਾਂ ਨੇ ਲਾਈ ਨਹੀਂ ਹੁੰਦੀ, ਉੱਥੇ ਉਹ ਚੋਰੀ ਛਿਪੇ ਘੱਟ ਰੇਟ 'ਤੇ ਘੱਟ ਵੇਜਸ 'ਤੇ ਕੰਮ ਕਰੀ ਜਾਂਦੇ ਨੇ, ਉਹਨਾਂ ਨੂੰ ਖਤਰਾ ਹੈ। ਮੇਰਾ ਖਿਆਲ ਹੈ ਦੋ ਤਿੰਨ ਕੈਟਾਗਰੀ ਬਾਰੇ ਕਲੀਅਰ ਹੋ ਗਏ ਨਾ ਤੁਸੀਂ। ਇੱਕ ਤਾਂ ਜਿਨ੍ਹਾਂ ਦੀ ਅਸਾਈਲਮ ਡਿਨਾਈ ਹੋ ਗਈ, ਦੂਜਾ ਜਿਨ੍ਹਾਂ ਨੇ ਅਸਾਈਲਮ ਲਾਈ ਨਹੀਂ ਹਲੇ, ਉਹਨਾਂ ਦਾ ਕੇਸ ਹੀ ਨਹੀਂ ਚੱਲਦਾ ਕੋਈ, ਜਿਨ੍ਹਾਂ ਦਾ ਸਟੇਟਸ ਹੀ ਕੋਈ ਨਹੀਂ ਹੈ, ਅਤੇ ਪਹਿਲੀ ਕੈਟਾਗਰੀ ਤੁਹਾਨੂੰ ਦੱਸਿਆ ਜਿਹੜੇ ਤਾਂ ਪਹੁੰਚੇ ਪਹੁੰਚੇ ਨੇ ਉਹ ਫੜੇ ਜਾਂਦੇ ਨੇ, ਉਹਨਾਂ ਨੂੰ ਜਾਣੀ ਕੈਂਪ 'ਚੋਂ ਭੇਜਣ ਤੋਂ ਪਹਿਲਾਂ ਹੀ ਉਹਨਾਂ ਨੂੰ ਮਤਲਬ ਵਾਪਸ ਕਰ ਦਿਓ ਜੀ। ਜਿਵੇਂ ਉਹ ਕੁੜੀ ਕੀਤੀ ਸੀ ਜਿਹੜੀ ਆਪਦੇ ਇੱਕ ਸੌ ਚਾਰ 'ਚ ਆਈ ਸੀ, ਕੁਛ ਦਿਨ ਹੀ ਹੋਏ ਸੀ ਆਪਦੇ ਮੰਗੇਤਰ ਨੂੰ ਮਿਲਣ ਜਾ ਰਹੀ ਸੀ। ਦੋ ਕੈਟਾਗਰੀ ਹੋਰ ਨੇ, ਉਹ ਵੀ ਦੇਖ ਲਓ, ਉਹ ਕ੍ਰਿਮੀਨਲਸ ਦੀਆਂ ਨੇ। ਵੀ ਇੱਕ ਤਾਂ ਇਹ ਕਿ ਜਿਹੜੇ ਕ੍ਰਿਮੀਨਲ ਨੇ, ਵੈਸੇ ਕ੍ਰਿਮੀਨਲ ਕਿਤੇ ਵੀ ਹੋਣ, ਇਹ ਜਦੋਂ ਕੋਈ ਇੱਥੋਂ ਜਾ ਕੇ ਕ੍ਰਾਈਮ ਕਰਦਾ ਉਹਨੂੰ ਕੌਣ ਛੱਡੂਗਾ? ਜਿਹੜੇ ਵੀ ਕ੍ਰਿਮੀਨਲਸ ਨੇ, ਚਾਹੇ ਉਹਨਾਂ ਨੇ ਕੋਈ ਸਕੈਂਡਲ ਕੀਤਾ ਹੈ, ਚੋਰੀ ਕੀਤੀ ਹੈ, ਡਾਕਾ ਮਾਰਿਆ, ਜੋ ਵੀ ਹੈ, ਰੇਪ ਕੀਤਾ ਹੈ, ਕਿਸੇ ਕਿਸਮ ਦਾ ਵੀ ਕ੍ਰਾਈਮ ਕੀਤਾ ਹੈ, ਉਹਨੂੰ ਬਾਹਰ ਕੱਢਣਗੇ ਕੱਢਣਗੇ, ਉਹਦੇ ਲਈ ਤਾਂ ਉਹ ਤਿਆਰ ਹੈ ਅਤੇ ਕੱਢਣਾ ਸਾਰੇ ਕੰਟਰੀਆਂ ਕੱਢਦੇ ਨੇ। ਦੂਜਾ ਕਈ ਵਾਰੀ ਕੀ ਹੁੰਦਾ, ਕ੍ਰਾਈਮ ਕਰਕੇ ਬੰਦਾ ਪੈਰੋਲ 'ਤੇ ਆ ਜਾਂਦਾ, ਜ਼ਮਾਨਤ 'ਤੇ ਆ ਜਾਂਦੇ ਨੇ, ਉਹ ਤੋਂ ਬਾਅਦ ਜਾਂਦੇ ਹੀ ਨਹੀਂ, ਪੇਸ਼ੀ 'ਤੇ ਨਹੀਂ ਜਾਂਦੇ, ਉਹ ਵੀ ਗਾਇਬ ਹੋ ਜਾਂਦੇ ਨੇ, ਉਹਨਾਂ ਨੂੰ ਵੀ ਫੜਿਆ ਜਾਂਦਾ ਵੀ ਦਿਖਾਓ ਤੁਸੀਂ ਕੌਣ ਹੋ। ਵੈਸੇ ਕ੍ਰਾਈਮ ਤਾਂ ਇੱਕ ਹੋਰ ਵੀ ਹੋ ਗਿਆ ਜਿਹੜਾ ਸਾਡੇ ਲੋਕ ਕਰਦੇ ਨੇ, ਇਹਨਾਂ ਚੋਂ ਨਹੀਂ, ਇਸ ਤਰ੍ਹਾਂ ਦੇ ਕ੍ਰਿਮੀਨਲ ਪੰਜਾਬੀ ਘੱਟ ਨੇ। ਹੁਣ ਕੈਨੇਡਾ ਅਮਰੀਕਾ ਵਾਲੇ ਥੋੜ੍ਹੇ ਬਣੇ ਨੇ, ਡਰੱਗ ਫੜੀ ਗਈ, ਉਹ ਫੜੀ ਗਈ, ਪਰ ਉਹ ਇਹ ਜਿਹੜੇ ਨਵੇਂ ਗਏ ਨੇ ਸ਼ਾਇਦ ਉਹ ਇੰਨੇ ਨਹੀਂ ਹੈ। ਹਾਂ, ਸਾਡੇ ਇੱਕ ਹੋਰ ਤਰ੍ਹਾਂ ਦਾ ਕ੍ਰਾਈਮ ਕਰਦੇ ਨੇ, ਸ਼ਰਾਬ ਪੀ ਕੇ ਗੱਡੀ ਚਲਾ ਲਈ, ਉਹ ਕਿੱਥੇ ਹੈ ਜੀ, ਆਹ ਨਾਲ ਹੀ ਤਾਂ ਜਾਣਾ, ਕੋਈ ਨਹੀਂ ਪੁੱਛਦਾ। ਮੈਂ ਆਪ ਦੇਖਿਆ, ਮੈਂ ਉੱਥੇ ਗਿਆ ਹੋਇਆ ਸੀ, ਉਹ ਨਹੀਂ ਨਹੀਂ, ਮੈਂ ਕਿਹਾ ਯਾਰ ਇੰਨੀ ਦਾਰੂ ਪੀ ਕੇ ਤੂੰ ਇੱਥੇ ਰਹਿ, ਨਹੀਂ ਨਹੀਂ ਆਹ ਤਾਂ ਨਾਲ ਹੈ, ਇਹੋ ਜਿਹੇ ਉਹ ਵੀ ਕ੍ਰਾਈਮ ਮੰਨਿਆ ਜਾਂਦਾ ਤੇ ਵੱਡਾ ਕ੍ਰਾਈਮ ਹੈ। ਤੇ ਕਈ ਕਿਸੇ ਕੋਲ ਲਾਇਸੈਂਸ ਨਹੀਂ, ਉਹ ਵੀ ਗੱਡੀ ਚਲਾ ਲੈਂਦਾ। ਹੁਣ ਮੈਂ ਜਾਂਦਾ, ਮੈਂ ਤਾਂ ਕਦੇ ਇੰਟਰਨੈਸ਼ਨਲ ਲਾਇਸੈਂਸ ਨਹੀਂ ਲੈ ਗਿਆ ਤੇ ਮੈਂ ਤਾਂ ਗੱਡੀ ਨਹੀਂ ਚਲਾਉਂਦਾ ਸੀ। ਸੋ ਓਵਰ ਸਪੀਡ ਕਰ ਲੈਂਦੇ ਨੇ, ਇਹੋ ਜਿਹੇ ਬੰਦੇ ਵੀ ਜੇ ਫੜੇ ਜਾਂਦੇ ਨੇ ਨਾ, ਫਿਰ ਹੌਲੀ ਹੌਲੀ ਉਹਨਾਂ ਦਾ ਰਿਕਾਰਡ ਖਰਾਬ ਹੋ ਜਾਂਦਾ। ਖੈਰ ਮੈਂ ਗੱਲ ਕਰ ਰਿਹਾ ਸੀ ਇਹ, ਹੁਣ ਇਹ ਜਿਹੜੀਆਂ ਕੈਟਾਗਰੀ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਇਹਨਾਂ ਨੂੰ ਜ਼ਿਆਦਾ ਫਿਕਰ ਹੈ। ਹੁਣ ਇਹ ਜਿਹੜੇ ਬੰਦੇ ਨੇ, ਜਿਹੜੇ ਅਸਾਈਲਮ ਲੱਗੀ ਨਹੀਂ ਜਾਂ ਉਹਨਾਂ ਕੋਲ ਵਕੀਲਾਂ ਦੇ ਪੈਸੇ ਨਹੀਂ ਸੀ ਉਹ ਬੰਦੇ, ਜਾਂ ਜਿਨ੍ਹਾਂ ਦੀ ਅਸਾਈਲਮ ਡਿਨਾਈ ਹੋ ਗਈ ਉਹ, ਤੇ ਜਾਂ ਜਿਹੜੇ ਹੁਣੀ ਗਏ ਨੇ ਜਿਨ੍ਹਾਂ ਦਾ ਸਟੇਟਸ ਕੋਈ ਨਹੀਂ ਉਹ, ਉਹਨਾਂ ਨੂੰ ਭੇਜਿਆ ਜਾ ਰਿਹਾ। ਔਰ ਜਿਨ੍ਹਾਂ ਨੇ ਅਸਾਈਲਮ ਵਿੱਚ ਰਾਜਨੀਤਿਕ ਸ਼ਰਨ ਜਿਹੜੀ ਹੈ ਉਹ ਮੰਗੀ ਹੋਈ ਹੈ, ਕੇਸ ਉਹਨਾਂ ਦਾ ਲੱਗਿਆ ਹੋਇਆ ਹੈ, ਕੋਰਟ ਦੇ ਵਿੱਚ ਹੈ, ਤਿੰਨ ਸਾਲ ਚਾਰ ਸਾਲ ਹੋ ਗਏ ਉਹ ਕੰਮ ਕਰ ਰਹੇ ਨੇ, ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਹਾਲ ਦੀ ਘੜੀ ਕੋਈ ਖਤਰਾ ਨਹੀਂ ਹੈ। ਇਹ ਇਸ ਸਥਿਤੀ ਬਣੀ ਹੋਈ ਹੈ। ਸਥਿਤੀ ਬਿਲਕੁਲ ਨਵੇਂ ਹਨ ਜਾਂ ਦੋ ਸਾਲ ਤੋਂ ਘੱਟ ਵਾਲਿਆਂ ਲਈ, ਕਿਉਂਕਿ ਉਹਨਾਂ ਦਾ ਫੈਸਲਾ ਜਲਦੀ ਹੋ ਜਾਣਾ, ਉਹ ਕੋਰਟ 'ਚ ਭੇਜਣੇ ਨਹੀਂ ਉਹਨਾਂ ਨੇ। ਤੇ ਇਸ ਕਰਕੇ ਇਹ ਖਿਆਲ ਰੱਖ ਕੇ ਜਿਹੜੇ ਬੰਦੇ ਨੇ ਉਹ ਚਲੋ। ਹੁਣ ਜਿਹੜੇ ਬੰਦੇ ਅੱਜ ਆਉਣਗੇ, ਦੇਖੋ ਪਹਿਲਾਂ ਇੱਕ ਸੌ ਚਾਰ ਬੰਦੇ ਆਏ ਪੰਜ ਫਰਵਰੀ ਨੂੰ, ਉਹਨਾਂ 'ਚ ਲਗਭਗ ਇਹ ਵੀ ਸਵਾਲ ਉੱਠਿਆ ਸੀ ਵੀ ਇਹ ਤਾਂ ਹੁਣੀ ਗਏ ਨੇ, ਉਹਨਾਂ ਨੂੰ ਕਿਉਂ ਭੇਜਤਾ? ਉਹ ਤੁਹਾਨੂੰ ਮੈਂ ਦੱਸਦਾ ਉਸ, ਕਿਉਂਕਿ ਉਹਨਾਂ ਦਾ ਕੋਈ ਕੇਸ ਕੂਸ ਤਾਂ ਹਾਲੇ ਕੀਤਾ ਨਹੀਂ ਸੀ ਉਹਨਾਂ ਨੇ, ਉਹਨੂੰ ਫੜ ਕੇ ਭੇਜਤਾ। ਗਏ ਸੀ ਗੈਰ ਕਾਨੂੰਨੀ ਢੰਗ ਨਾਲ, ਡੌਂਕੀਆਂ ਲਾ ਕੇ ਗਏ ਸੀ, ਕੋਰਟ 'ਚ ਕੇਸ ਨਹੀਂ ਸੀ, ਆਉਣਾ ਹੀ ਸੀ ਕਿਉਂਕਿ ਕੋਈ ਸਟੇਟਸ ਸੀ। ਇੱਕ ਤਾਂ ਹੁਣ ਆਪਾਂ ਨੂੰ ਜਿਹੜਾ ਅੱਜ ਜਹਾਜ਼ ਆਊ ਉਹਦੇ 'ਚ ਜਿਹੜੇ ਇੱਕ ਸੌ ਉੱਨੀ ਬੰਦਿਆਂ ਨੇ ਆਉਣਾ, ਸਤਾਹਠ ਪੰਜਾਬ ਦੇ ਨੇ ਤੇ ਤੇਤੀ ਹਰਿਆਣਾ ਦੇ ਨੇ ਤੇ ਮਹਾਰਾਸ਼ਟਰ ਦੇ ਦੋ ਨੇ, ਰਾਜਸਥਾਨ ਦੇ ਦੋ ਨੇ, ਯੂਪੀ ਦੇ ਦੋ ਨੇ, ਹਿਮਾਚਲ ਦਾ ਇੱਕ, ਇਹ ਤਾਂ ਉਧਰ ਹੈ। ਫਿਰ ਇੱਕ ਸੌ ਅਠਵੰਜਾ ਕੱਲ੍ਹ ਨੂੰ ਆਉਣੇ ਨੇ। ਤੇ ਉਹ ਤਾਂ ਰੌਲਾ ਤਾਂ ਇਹੀ ਪਈ ਜਾਂਦਾ ਨਾ, ਹੁਣ ਸਿਆਸਤ ਤਾਂ ਇਹੀ ਹੋ ਜਾਂਦੀ ਆ ਵੀ ਹੱਥ ਕੜੀਆਂ, ਮੋਦੀ ਸਾਹਿਬ ਗਏ ਸੀ ਕੀ ਲੈ ਕੇ ਆਏ। ਦੇਖੋ ਇਹ ਉਹ ਸਾਡਾ ਜਿਹੜਾ ਵਿਦੇਸ਼ ਮੰਤਰੀ ਉਹ ਤਾਂ ਪਹਿਲਾਂ ਹੀ ਹਾਂ ਕਰਿਆ ਹੋਇਆ ਸੀ, ਉਹ ਤਾਂ ਜਸਟੀਫਾਈ ਕਰਦਾ ਹੱਥ ਕੜੀਆਂ ਨੂੰ, ਕਹਿੰਦੇ ਜੀ ਉਹਨਾਂ ਦਾ ਉਹਨਾਂ ਦਾ ਪ੍ਰੋਟੋਕੋਲ ਹੈ, ਉਹਨਾਂ ਦੇ ਨਿਯਮ ਨੇ, ਉਹ ਜਿਵੇਂ ਕਰਦੇ ਨੇ। ਯਾਨੀ ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੇ ਹਾਲਾਤ ਨੇ। ਜੇ ਮੋਦੀ ਸਾਹਿਬ ਨੇ ਕੁਛ ਕਰਨਾ ਹੁੰਦਾ ਤਾਂ ਫਿਰ ਉਹ ਇਹੀ ਕਹਿ ਦਿੰਦੇ ਅਸੀਂ ਜਹਾਜ਼ ਭੇਜ ਕੇ ਮੰਗਾ ਲੈਂਦੇ ਹਾਂ। ਖੈਰ ਉਹ ਗੱਲ ਤਾਂ ਨਹੀਂ ਚੱਲੀ, ਸਿਆਸਤ ਚੱਲਦੀ ਆ, ਭਗਵੰਤ ਮਾਨ ਕੁਛ ਹੋਰ ਕਹਿੰਦਾ, ਰਵਨੀਤ ਬਿੱਟੂ ਹੋਰ ਕਹਿਣਾ। ਦਿੱਲੀ ਦੀ ਹਾਰ ਤੋਂ ਬਾਅਦ ਇਹਨਾਂ ਨੂੰ ਵੀ ਤਾਂ ਚਾਹੀਦਾ ਸੀ ਵੀ ਕੁਛ ਨਾ ਕੁਛ ਮੁੱਦਾ ਬਣਾਈਏ, ਤਾਂ ਹੀ ਉਹ ਕੱਲ੍ਹ ਵੀ ਇੱਥੇ ਸੀ ਭਗਵੰਤ ਮਾਨ, ਅੱਜ ਵੀ ਏਅਰਪੋਰਟ 'ਤੇ ਸੀ। ਤੋ ਇਹ ਗੱਲ ਤੇ ਆਪਾਂ ਕਰਦੇ ਰਹਾਂਗੇ, ਗੱਲ ਕੱਲ੍ਹ ਵੀ ਕੀਤੀ ਸੀ ਪਿਛਲੇ ਮੈਂ ਕੱਲ੍ਹ ਭਗਵੰਤ ਮਾਨ ਦੀ ਜਦੋਂ ਕੱਲ੍ਹ ਗੱਲ ਕੀਤੀ ਹੈ। ਲੇਕਿਨ ਅੱਜ ਮੈਂ ਤੁਹਾਨੂੰ ਇਸ ਕਰਕੇ ਇਹ ਵੀਡੀਓ ਬਣਾਉਣੀ ਪਈ ਕਿ ਬਹੁਤ ਸਾਰੇ ਲੋਕ ਡਰੇ ਹੋਏ ਨੇ, ਮਾਪੇ ਡਰੇ ਹੋਏ ਨੇ ਕਿ ਕੋਈ ਪਤਾ ਨਹੀਂ ਸਾਡਾ ਬੱਚਾ ਨਾ ਆ ਜਾਏ, ਤੇ ਉਹਨਾਂ ਲਈ ਇਹ ਵੀਡੀਓ ਹੈ ਭਾਈ ਜਿਨ੍ਹਾਂ ਨੂੰ ਖਤਰਾ ਮੈਂ ਉਹ ਤੁਹਾਨੂੰ ਦੱਸਿਆ, ਇਹ ਇਹਨਾਂ ਨੂੰ ਖਤਰਾ, ਬਾਕੀ ਹਾਲੇ ਤੁਸੀਂ ਆਰਾਮ ਨਾਲ ਬੈਠੋ, ਕੋਈ ਏਡੀ ਗੱਲ ਨਹੀਂ ਹੈ, ਚੱਲੂਗਾ ਕੰਮ। ਨਾਲੇ ਕੀ ਪਤਾ ਕਿੰਨਾ ਕੁ ਚਿਰ ਉਹ ਇਹ ਕਰੂਗਾ, ਬਾਕੀ ਟਰੰਪ ਦਾ ਕੋਈ ਪਤਾ ਨਹੀਂ, ਇਸ ਤਰ੍ਹਾਂ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ, ਪਰ ਜਿਹੜੀ ਜੇ ਕਾਨੂੰਨਨ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ। ਅੱਜ ਇੰਨਾ ਹੀ, ਹੋਰ ਵੀ ਆਪਾਂ ਇਸ ਕਿਸਮ ਦੀ ਜਾਣਕਾਰੀ ਦੇਵਾਂਗੇ, ਲੇਕਿਨ ਅੱਜ ਇੰਨਾ ਹੀ। ਮੈਂ ਇਹ ਜ਼ਰੂਰ ਕਹੂੰ ਜਾਂਦਾ ਜਾਂਦਾ ਕਿ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਇਸ 'ਤੇ ਜਿਹੜਾ ਹੈ ਇਸ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਜ਼ਿਆਦਾ ਲੋਕਾਂ ਨੂੰ ਫਾਇਦਾ ਹੋ ਜੇ, ਤੇ ਤੁਸੀਂ ਜਿਹੜੀ ਹੈ ਇਸ ਚੈਨਲ ਨੂੰ ਜਿਹੜੇ ਤੁਸੀਂ ਨਵੇਂ ਹੋ, ਉਹਨੂੰ ਸਬਸਕ੍ਰਾਈਬ ਵੀ ਕਰ ਲਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।